हेलो एवरीवन वेलकम टू द एमर्स इंस्टीट्यूट जिमे ਸਾਡੇ एग्जाम ਦੇ ਵਿੱਚ ਥੋੜੇ ਦਿਨ ਹੀ ਬਾਕੀ ਨੇਗੇ ਤੇ ਅਸੀਂ ਸ਼ਾਰਟ ਰਿਵੀਜ਼ਨ ਕਰ ਰਹੇ ਹਾਂਗੇ ਹਰ ਇੱਕ ਯੂਨਿਟ ਦੀ ਇਸ ਵੀਡੀਓ ਦੇ ਵਿੱਚ ਅਸੀਂ 30 ਇੰਪੋਰਟੈਂਟ ਫਾਰਮੂਲੇਸ ਡਿਸਕਸ ਕਰਾਂਗੇ ਮੈਗਨੇਟੋਸਟੈਟਿਕਸ ਦੇ ਸੋ ਲੈਟਸ ਸਟਾਰਟ आवर ਰਿਵੀਜ਼ਨ ਫਸਟ ਫਾਰਮੂਲਾ ਇਜ਼ ਬਾਇਓਟਸ ਬੋਟਸ ਲਾ ਬੀ ਬੀ ਇਜ਼ ਇਕੁਅਲ ਟੂ ਮਿਊ ਨਟ अपॉन 4 ਪਾਈ ਡਾਟ ਆਈ ਡੀ ਐਲ ਕ੍ਰੋਸ ਆਰ ਕੈਪ ਡਿਵਾਈਡ ਬਾਈ ਆਰ ਸਕੁਅਰ अगर हम टोटल मैग्नेटिक फील्ड फाइंड करना का देन हम इसे इंटीग्रेट कर देंगे वे विल गेट द वैल्यू फॉर टोटल मैग्नेटिक फील्ड देन मैग्नेटिक फील्ड ऑन द एक्सिस ऑफ द सर्कुलर लूप बी इज इक्वल्स टू म्यू नॉट अपॉन 4 पाई 2 पाई एन आई ए स्क्वायर डिवाइडेड बाय ए स्क्वायर प्लस एक्स स्क्वायर होल पावर 3/2 दिस इज द सेकंड फार्मूला एंड थर्ड फार्मूला इज एम्पीयर सर्किट लॉ दिस इज वेरी इंपॉर्टेंट इंटीग्रल बी डॉट डीएल इज इक्वल्स टू म्यू नॉट आई ਇਦੇ ਵਿੱਚ ক্লোজড ਇੰਟੀਗਰਲ ਆ दैट मींस ਵੀ ਆਰ ਡੀਲਿੰਗ ਵਿਦ ক্লোজড ਸਰਫੇਸ ক্লোজড ਸਰਫੇਸ ਦੀ ਗੱਲ ਹੋ ਰਹੀ ਹੈ ਓਪਨ ਸਰਫੇਸ ਦੀ ਗੱਲ ਨਹੀਂ ਹੋ ਰਹੀ ਐਂਡ फोर्थ ਫਾਰਮੂਲਾ ਇਜ਼ ਡਿਊ ਟੂ கரੰਟ ਕੈਰੀਂਗ ਵਾਇਰ ਇਫ ਵੀ ਵਾਂਟ ਟੂ ਕੈਲਕੂਲੇਟ ਮੈਗਨੇਟਿਕ ਫੀਲਡ ਡਿਊ ਟੂ கரੰਟ ਕੈਰੀਂਗ ਵਾਇਰ B ਇਜ਼ ਇਕੁਅਲ ਟੂ μ0/4π2i/r ਐਂਡ ਡਿਊ ਟੂ ਲੌਂਗ ਸੋਲਨੋਇਡ ਮੈਗਨੇਟਿਕ ਫੀਲਡ ਕਿੰਨਾ ਹੋਏਗਾ μ0n ਐਂਡ i ਇਟ ਮੀਨਸ ਇਫ ਵੀ ਆਰ ਇਨਕਰੀਜ਼ਿੰਗ ਨੰਬਰ ਆਫ ਟਰਨਸ ਇਫ ਵੀ ਆਰ ਇਨਕਰੀਜ਼ਿੰਗ ਦ ਵੈਲਿਊ ਆਫ ਕਰੰਟ थ्रू अ सोलेनोयड दैन मैगनैटिक फील्ड इज आलसो इनक्रीज जिम्मे जिमें ऑफ टर्नस इनक्रीज करी जावे जिमें जिमें करंट इनक्रज़ करी जावे उम्मे मैगनैटिक फील्ड जी स्रेंथ है सोलेनो सोलेनोयड् अक्रॉस वो भी की होएगी इनक्रीज होएगी दैन आर सिक्स फॉर्मूला दैट इज इक्वे ऑफ मोशन ऑफ चार्ज पार्टीकल वैन चार्ज पार्टी इज मूविंग in uniform magnetic field then y is equals to q e divided by 2m b square x square ਇਹ ਜਿਹੜੀ ਹੈ ਪੈਰਾਬੋਲਿਕ ਇਕੁਏਸ਼ਨ ਆ ਪੈਰਾਬੋਲਾ ਦਾ ਪਾਥ ਜਿਹੜਾ ਉਹ ਫੋਲੋ ਕਰ ਜਾਗਾ ਤੇ ਇਹ ਜਿਹੜੀ ਰਿਪਰੈਜ਼ੈਂਟ ਕਰਦੀ ਆ ਪੈਰਾਬੋਲਾ ਨੂੰ ਰਿਪਰੈਜ਼ੈਂਟ ਕਰ ਰਹੀ ਆ ਐਂਡ ਵਨ ਆਫ ਦਾ ਮੋਸਟ ਇੰਪੋਰਟੈਂਟ ਲੋਰੈਂਸ ਫੋਰਸ f is equals to q v vector cross b vector bq v sin theta ਇਹਦੇ ਵਿੱਚ ਜਿਹੜਾ ਐਂਗਲ ਹੈ ਉਹ b ਐਂਡ v ਦੇ ਵਿੱਚ ਬਣਦਾ and the next eighth formula charge moving in magnetic field when when a charge is moving inside a magnetic field then time period for that t is equals to 2πm divided by bq and angular frequency omega is equals to bq divided by m and energy of charge in magnetic field then energy the value ki half b square q square r square divided by m ye jede tino formula ne tino cyclotron de layi bhi apply hunde hai ਬਿਕੋਜ਼ ਸਾਈਕਲੋਟਰਨ ਦੇ ਵਿੱਚ ਵੀ ਕੀ ਹੈਗਾ ਇੱਕ ਜਿਹੜਾ ਚਾਰਜਡ ਪਾਰਟੀਕਲ ਆ ਜਿਹਨੂੰ ਅਸੀਂ ਐਕਸਲਰੇਟ ਕਰਨਾ ਉਹ ਵੀ ਮੈਗਨੇਟਿਕ ਫੀਲਡ ਦੇ ਵਿੱਚ ਕੀ ਕਰਦਾਗਾ ਮੂਵ ਕਰਦਾ ਤੇ ਤਿੰਨੋਂ ਫਾਰਮੂਲਾ ਸਾਈਕਲੋਟਰਨ ਦੇ ਲਈ ਵੀ ਕੀ ਨੇਗੇ ਸੇਮ ਨੇ ਐਂਡ ਨੈਕਸਟ 11th ਫਾਰਮੂਲਾ ਫੋਰਸ ਔਨ ਕਰੰਟ ਕੈਰੀਂਗ ਕੰਡਕਟਰ f ਇਸ ਇਕੁਅਲ ਟੂ i l ਵੈਕਟਰ ਕਰਾਸ b ਵੈਕਟਰ ਬੇਸਿਕਲੀ ਫਾਰਮੂਲਾ ਕੀ ਹੈਗਾ b i l sin θ ਫੋਰਸ ਬਿਟਵੀਨ ਟੂ ਪੈਰਲਲ ਵਾਇਰਸ f ਇਸ ਇਕੁਅਲ ਟੂ μ0 4π2 i1 i2 r ਇਦੇ ਵਿੱਚ r² ਨਹੀਂ ਹੈਗਾ ਇੱਥੇ ਸਿਰਫ r ਹੀ ਹੈਗਾ ਅਗਰ ਉਹਨਾਂ ਦੇ ਵਿੱਚ ਸੇਮ ਡਾਇਰੈਕਸ਼ਨ ਦੇ ਵਿੱਚ ਕਰੰਟ ਫਲੋ ਹੋ ਰਿਹਾ ਹੈ ਜਾਂ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਕਰੰਟ ਫਲੋ ਹੋ ਰਿਹਾ ਕਿਹੜੇ ਕੇਸ ਦੇ ਵਿੱਚ ਉਹ ਅਟਰੈਕਟ ਕਰਨਗੇ ਕਿਹੜੇ ਕੇਸ ਦੇ ਵਿੱਚ ਉਹ ਰਿਪੈਲ ਕਰਨਗੇ ਤੇ ਇਹ ਵੀ ਇਸੇ ਕੀ ਕਰਨਾਗਾ ਯਾਦ ਕਰਨਾ ਐਂਡ ਵਨ ਆਫ ਦਾ ਮੋਸਟ ਇੰਪੋਰਟੈਂਟ ਫਾਰਮੂਲਾ ਟਾਰਕ ਔਨ ਕਰੰਟ ਕੈਰੀਂਗ ਲੂਪ ਟਾਰਕ ਇਸ ਇਕਵਲ ਟੂ m ਕ੍ਰੋਸ b ਇੱਥੇ m ਕੀ ਆ m ਇਸ ਦਾ ਮੈਗਨੀਟਿਊਡ ਆਫ ਮੈਗਨੈਟਿਕ ਮੂਮੈਂਟ एंड बी स्ट्रेंथ ऑफ मैग्नेटिक फील्ड बेसिकली एम बी साइन थे टाइम बन जाएगा नाउ वी आर टॉकिंग अबाउट मूविंग कोयल गलवेनोमीटर फॉर्मूला फॉर करंट आई इज इक्वल टू जी अल्फा जी के गलवेनोमीटर कॉन्सटेंट इज ईक्वल टू के डिवाइड बाय एन बी ए करंट सेंसटिविटी अफाइन किए करते हैं अल्फा डिवाइड बाई आई इज इक्वल टू एन बी ए डिवाइड बाई के ਐਂਡ ਸੇਮ ਵੋਲਟੇਜ ਸੈਂਸਿਟਿਵਿਟੀ ਇੱਥੇ ਅਸੀਂ ਕਰੰਟ ਨਾਲ ਡਿਵਾਈਡ ਕੀਤਾ ਇੱਥੇ ਅਸੀਂ ਵੋਲਟੇਜ ਨਾਲ ਡਿਵਾਈਡ ਕਰ ਦਾਂਗੇ ਇਜ਼ ਇਕੁਅਲਸ ਟੂ ਐਨ ਬੀ ਡਿਵਾਈਡ ਬਾਈ ਕੇ ਆਰ ਹੇਅਰ ਵੀ ਹੈਵ ਟੂ ਕਨਵਰਜੈਂਸ ਵੀ ਕੈਨ ਕਨਵਰਟ ਗਲਵੈਨੋਮੀਟਰ ਇਨਟੂ ਐਮੀਟਰ অর ਵੀ ਕੈਨ ਕਨਵਰਟ ਗਲਵੈਨੋਮੀਟਰ ਇਨਟੂ ਵੋਲਟਮੀਟਰ ਤੇ ਇੱਕ ਦੇ ਵਿੱਚ ਅਸੀਂ ਕੀ ਕਰਦੇ ਰੈਜ਼ਿਸਟੈਂਸ ਨੂੰ ਸੀਰੀਜ਼ ਦੇ ਵਿੱਚ ਲਗਾਉਣਾ ਹੈ ਦੂਸਰੇ ਦੇ ਵਿੱਚ ਅਸੀਂ ਰੈਜ਼ਿਸਟੈਂਸ ਨੂੰ ਗਲਵੈਨੋਮੀਟਰ ਦੇ ਪੈਰਨਲ ਦੇ ਵਿੱਚ ਲਗਾਉਣੇ ਆਗੇ ਐਂਡ ਉਹਨਾਂ ਦੇ ਜਿਹੜੇ ਫਾਰਮੂਲੇ ਨੇ ਆਮੀਟਰ ਦੇ ਲਈ S IG IG ਕੀ ਹੈ ਵੈਲਿਊ ਆਫ ਕਰੰਟ ਫਲੋਇੰਗ ਥਰੂ ਗਲਵੈਨੋਮੀਟਰ ਡਿਵਾਈਡ ਬਾਈ I IG G ਐਂਡ ਗਲਵੈਨੋਮੀਟਰ ਨੂੰ ਅਗਰ ਅਸੀਂ ਵੋਲਟਮੀਟਰ ਦੇ ਵਿੱਚ ਕਨਵਰਟ ਕਰਨਾ ਦੈਨ R V IG कैपिटल G ਦੈਨ DC ਮੋਟਰ ਅ ਡੀਸੀ ਮੋਟਰ ਦੇ ਵਿੱਚ EMF ਦਾ ਫਾਰਮੂਲਾ ਕੀ ਹੈ I E स्मॉल E R ਐਂਡ ਐਫੀਸ਼ੀਐਂਸੀ ਦੇ ਵਿੱਚ ਐਫੀਸ਼ੀਐਂਸੀ ਨੂੰ ਅਸੀਂ ਇਟਾ ਦੇ ਨਾਲ ਰਿਪਰੈਜ਼ੈਂਟ ਕਰਦੇ ਹਾਂ E ਕੈਪੀਟਲ E ਇਹ ਵੀ ਸਾਡੇ ਕੋਲੇ ਕੀ ਹੈ ਦੋ ਵੈਰੀ ਇੰਪੋਰਟੈਂਟ ਫਾਰਮੂਲੇਜ਼ ਨੇ ਥੈਨ 21 ਫਾਰਮੂਲਾ ਮੈਗਨੇਟਿਕ ਫੀਲਡ ਔਨ ਐਕਸੀਅਲ ਲਾਈਨ ਔਨ ਇਕੁਟਰਿਅਲ ਲਾਈਨ ਇਹ ਦੋਨੋਂ ਹੀ ਇੰਪੋਰਟੈਂਟ ਨੇ ਇਹਨਾਂ ਦੇ ਨੰਮੈਰੀਕਲ ਸਾਨੂੰ ਪੇਪਰ ਦੇ ਵਿੱਚ ਆਉਂਦੇ ਆ ਜਾਂ ਤਾਂ ਸਾਡੇ ਕੋਲ ਐਕਸੀਅਲ ਲਾਈਨ ਵਾਲਾ ਆ ਜਾਂਦਾ ਜਾਂ ਸਾਡੇ ਕੋਲ ਇਕੁਟਰਿਅਲ ਵਾਲਾ ਆ ਜਾਂਦਾ ਇਦੇ ਵਿੱਚ ਤੁਹਾਨੂੰ ਐਂਗਲਸ ਦੀ ਜਿਹੜੀ ਅਸੀਂ ਕੰਪੋਨੈਂਟਸ ਨੂੰ ਉਹਦੇ ਵਿੱਚ ਰਿਜ਼ੋਲਵ ਕਰਦੇ ਹਾਂ ਅਲੋਂਗ ਐਕਸ ਐਕਸਿਸ ਅਲੋਂਗ ਵਾਈ ਐਕਸਿਸ ਤੇ ਉਹਦਾ ਵੀ ਅਸੀਂ ਧਿਆਨ ਰੱਖਣਾ ਕੋਸ ਕਿੱਧਰ ਲੈਣਾ ਸਾਈਨ ਕਿੱਧਰ ਲੈਣਾਗਾ ਨਾ ਇਹਨਾਂ ਦੇ ਜਿਹੜੇ ਫਾਰਮੂਲਸ ਨੇਗੇ ਐਕਸੀਅਲ ਵਾਲਾ ਹੈ b μ 4π 2m r³ ਐਂਡ ਫਾਰ ਇਕੁਏਟੋਰੀਅਲ ਲਾਈਨ b ਇਸ ਇਕੁਅਲ ਟੂ μ 4π m r² l² 3/2 m ਕੀ ਰਿਪਰੈਜ਼ੈਂਟ ਕਰ ਰਿਹਾ ਹੈ m ਰਿਪਰੈਜ਼ੈਂਟਸ ਮੈਗਨੇਟਿਕ ਮੂਮੈਂਟ ਐਂਡ 23rd ਫਾਰਮੂਲਾ ਪੋਟੈਂਸ਼ੀਅਲ એનર્ਜੀ u ਇਸ ਇਕਵਲ ਟੂ ਨੈਗੇਟਿਵ ਆਫ m b ਇੱਥੇ ਸਾਡੇ ਕੋਲੇ ਡਾਟ ਪ੍ਰੋਡਕਟ ਆ ਬਾਕੀ ਅਸੀਂ ਜਿਹਦੇ ਵਿੱਚ ਵੀ ਲਗਾ ਰਹੇ ਹਾਂ ਕਿ ਸਾਡੇ ਕੋਲ ਕਰਾਸ ਪ੍ਰੋਡਕਟ ਆ ਰਹੀ ਹੈਗੀ ਸਿਰਫ ਔਰ ਸਿਰਫ ਪੋਟੈਂਸ਼ੀਅਲ એનર્ਜੀ ਦੇ ਵਿੱਚ ਸਾਡੇ ਕੋਲੇ ਡਾਟ ਪ੍ਰੋਡਕਟ ਆ ਰਹੀ ਹੈ ਇੱਕ ਸਾਡੇ ਕੋਲ ਇਹਦੇ ਵਿੱਚ ਫਲਕਸ ਦੇ ਵਿੱਚ ਆਊਗੀ ਡਾਟ ਪ੍ਰੋਡਕਟ ਐਂਡ ਗੌਸ ਲਾ ਇਨ ਮੈਗਨੇਟਿਜ਼ਮ closed in integral b dot ds is equals to zero and magnetic intensity h is equals to b not upon mu not intensity of magnetization i is equals to m divided by v and magnetic flux phi is equals to b dot ds and magnetic flux de bhi jehde formulas ne ge oh bhi sanu exam de vich dekhan nu mildde ha and magnetic magnetic induction b is equals to mu not h plus i and magnetic ਸਸੈਪਟੇਬਿਲਟੀ ਐਂਡ ਮੈਗਨੈਟਿਕ ਪਰਮੇਬਿਲਟੀ ਇਹ ਦੋਨੋਂ ਕਨਸੈਪਟਸ ਵੀ ਇੰਪੋਰਟੈਂਟ ਨੇ ਦੋਨਾਂ ਦੇ ਵਿੱਚ ਰਿਲੇਸ਼ਨਸ਼ਿਪ ਵੀ ਇੰਪੋਰਟੈਂਟ ਆ ਫਸਟ ਆਫ ਆਲ ਅਸੀਂ ਇਹਨਾਂ ਦੇ ਫਾਰਮੂਲਾ ਦੇਖਦੇ ਆ ਮੈਗਨੈਟਿਕ ਸਸੈਪਟੇਬਿਲਟੀ ਕਾਈ ਐਮ ਇਜ਼ ਇਕੁਅਲਸ ਟੂ ਆਈ ਡਿਵਾਈਡ ਬਾਈ ਐਚ ਐਂਡ ਮੈਗਨੈਟਿਕ ਪਰਮੇਬਿਲਟੀ ਪਰਮੇਬਿਲਟੀ ਦਾ ਫਾਰਮੂਲਾ ਹੈ ਮਿਊ ਇਜ਼ ਇਕੁਅਲਸ ਟੂ ਬੀ ਡਿਵਾਈਡ ਬਾਈ ਐਚ ਐਂਡ ਰਿਲੇਸ਼ਨਸ਼ਿਪ ਬਿਟਵੀਨ ਸਸੈਪਟੇਬਿਲਟੀ ਐਂਡ ਪਰਮੇਬਿਲਟੀ ਇਜ਼ μ 1 km ਅਸੀਂ ਕੀ ਕਰਨਾ ਸਿੰਪਲੀ ਇਹਦੇ ਵਿੱਚ ਸਸੈਪਟੇਬਿਲਟੀ ਦੇ ਵਿੱਚ ਪਲੱਸ 1 ਅਡਰ ਦੇਣਾਗਾ ਦੈਨ ਵੀ ਕੈਨ ਗੈਟ ਦਾ ਵੈਲਿਊ ਫਾਰ ਪਰਮੇਬਿਲਿਟੀ ਸੋ ਥੀਜ਼ ਆਰ ਦਾ 30 ਇੰਪੋਰਟੈਂਟ ਫਾਰਮੂਲਸ ਆਫ ਮੈਗਨੇਟੋਸਟੈਟਿਕਸ ਦੈਟ ਆਰ ਵੈਰੀ ਇੰਪੋਰਟੈਂਟ ਆਈ ਹੋਪ ਥੀਜ਼ 30 ਫਾਰਮੂਲਸ ਆਰ ਕਲੀਅਰ ਟੂ ਯੂ ਐਂਡ ਦੇ ਵਿਲ ਡੈਫੀਨਿਟਲੀ ਹੈਲਪ ਯੂ ਇਨ ਦਾ ਐਗਜ਼ਾਮ ਇਨ ਦਾ ਰਿਵੀਜ਼ਨ ਆਫ ਦਾ ਕਨਸੈਪਟਸ ਐਂਡ ਟਰਮਸ ਐਮ ਬੀ ਮਿਊ ਐਚ ਆਈ ਜਿੰਨੀਆਂ ਅਸੀਂ ਯੂਜ਼ ਕਰ ਰਹੇ ਆਂਗੇ ਸਾਰੀਆਂ ਤੇ ਸਾਰੀਆਂ ਟਰਮਸ ਤੁਹਾਨੂੰ ਕਲੀਅਰ ਹੋਣੀਆਂ ਚਾਹੀਦੀਆਂ ਨੇ If this video is helpful to you, then like, share and comment and definitely share to your other classmates. Thank you to all of you.